ਮੇਰਾ ਰਜੇਸ਼ ਕੁਮਾਰ ਜੀ।
ਰਜੇਸ਼ ਕੁਮਾਰ, ਜਿਹੜੀ ਹੁਣੇ ਲੁੱਟ ਹੋਈ ਹੈ, ਕਿਸ ਤਰ੍ਹਾਂ ਹੋਈ ਹੈ ਜਿਹੜੀ ਔਰਤ ਕੁੜੀ ਹੈ?
ਇੱਥੇ ਲੁੱਟ ਹੋਈ ਹੈ, ਬਟ ਉੱਥੇ ਜਨਾਨੀ ਕੋਈ ਜਾ ਰਹੀ ਸੀ ਤੇ ਮੈਨੂੰ ਲੱਗਾ ਕੁਝ ਹੋਇਆ ਹੈ। ਫਿਰ ਮੈਂ ਕੈਮਰਾ ਖੋਲ੍ਹਿਆ, ਕੈਮਰੇ 'ਚ ਮੈਨੂੰ ਨਜ਼ਰ ਆਇਆ ਵੀ ਉਹਦਾ ਮੋਬਾਈਲ ਖੋਹ ਕੇ ਲੈ ਗਏ ਨੇ। ਬਟ ਬੁੜੀ ਨੇ ਰੌਲਾ ਨਹੀਂ ਪਾਇਆ, ਚੁੱਪ ਕਰਕੇ ਵਿਚਾਰੀ ਵਾਪਸ ਮੁੜ ਗਈ। ਹੁਣ ਲੁਟੇਰੇ ਕੌਣ ਸੀ, ਕੌਣ ਨਹੀਂ ਸੀ, ਬੜੇ ਬੇਖੌਫ ਲੁਟੇਰੇ ਹੋਏ ਪਏ ਨੇ।
ਕਿੰਨੇ ਤੇ ਜਾ ਰਹੇ ਸੀ ਲੁਟੇਰੇ?
ਉਹ ਲੁਟੇਰੇ ਬਾਈਕ ਤੇ ਸੀ, ਸ਼ਾਇਦ ਸਪਲੈਂਡਰ ਸੀ ਉਹਨਾਂ ਕੋਲ।
ਪਿੱਛੇ ਆ ਰਹੇ ਸੀ?
ਹਾਂਜੀ।
ਅੱਛਾ, ਅੱਛਾ, ਮੋਬਾਈਲ ਖੋਹ ਕੇ ਫਰਾਰ ਹੋ ਗਏ।
ਮੋਬਾਈਲ ਖੋਹ ਕੇ ਫਰਾਰ ਹੋ ਗਏ।
ਹੁਣ ਤੁਸੀਂ ਲਗਾਤਾਰ ਲੁੱਟਾਂ ਖੋਹਾਂ ਹੋ ਰਹੀਆਂ, ਤੁਸੀਂ ਕਿਸ ਤਰ੍ਹਾਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਡੇਲੀ ਦੇ ਦੋ ਤਿੰਨ ਤਾਂ ਕਾਂਡ ਹੋਣੇ ਹੋਣੇ। ਸਿਵਲ ਹਸਪੀਟਲ ਰੋਡ ਹੈ, ਵਿਚਾਰੇ ਲੋਕੀ ਦੁਖੀ ਸੁਖੀ ਆਉਂਦੇ ਇੱਥੋਂ ਹਸਪੀਟਲ 'ਚ, ਪਰ ਇੱਥੇ ਰੋਜ਼ਾਨਾ ਲੁੱਟਾਂ ਖੋਹਾਂ ਹੁੰਦੀਆਂ ਹੁੰਦੀਆਂ ਨੇ। ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ। ਪਤਾ ਨਹੀਂ ਪੁਲਿਸ ਨੂੰ ਕਾਹਦਾ ਡਰ ਹੈ ਇਹਨਾਂ ਦਾ। ਪੁਲਿਸ ਨੂੰ ਸਾਰਾ ਪਤਾ ਕਿੱਥੇ ਹੁੰਦੇ, ਕਿੱਥੇ ਨਹੀਂ ਹੁੰਦੇ ਆ।
ਦਿਨ ਦਿਹਾੜੇ ਹੀ ਹੋਈ?
ਦਿਨ ਦਿਹਾੜੇ, ਦਿਨ ਦਿਹਾੜੇ ਹੁੰਦਾ ਜੀ, ਰਾਤੀ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਰਾਤੀ ਦੇ ਜਿਹੜੇ ਹੋਣੀ ਅਲੱਗ ਹੋ ਗਈ ਨਾ, ਹੁਣ ਤਾਂ ਦਿਨੇ ਹੁੰਦੀ ਵੀ ਹੈ। ਵੀ ਉਹਨਾਂ ਨੇ ਕਿਹਾ ਸਾਨੂੰ ਪੁਲਿਸ ਦਾ ਡਰ ਹੀ ਕੋਈ ਨਹੀਂ ਹੈਗਾ, ਵੀ ਜੋ ਮਰਜ਼ੀ ਕੋਈ ਕਰ ਲਵੇ, ਅਸੀਂ ਬੇਖੌਫ ਹਾਂ।
ਠੱਲ ਪਾਣੀ ਚਾਹੀਦੀ ਲੁੱਟਾਂ ਖੋਹਾਂ ਦੇ?
ਠੱਲ ਪੈਣੀ ਚਾਹੀਦੀ। ਹੁਣ ਥਾਣੇ ਜਾਂਦਾ ਵੀ ਡਰਦਾ ਪਿਆ, ਅਗਲੇ ਦਿਨ ਥਾਣੇ ਹੋਣਾ ਹੀ ਕੁਝ ਨਹੀਂ। ਹੁਣ ਤਾਂ ਥਾਣੇ ਜਾਣਾ ਹੀ ਬੇਕਾਰ ਹੋਇਆ ਪਿਆ। ਆਪਦਾ ਆਪ ਜੋ ਕਰੋ ਵੀ ਹੁਣ ਤਾਂ ਦੁਕਾਨਦਾਰ ਕਹਿ ਰਹੀ ਹੈ ਆਪਦੇ ਹਥਿਆਰ ਰੱਖੀਏ ਆਪਦੇ ਕੋਲ ਹੀ, ਵੀ ਆਹ ਵੀ ਨਹੀਂ ਰੱਖੀ ਇਹਨਾਂ ਕੋਲ। ਬਟ ਜੇ ਸਾਡੇ ਹੱਥੋਂ ਕੋਈ ਉਵੇਂ ਦੀ ਕਾਰਵਾਈ ਹੁੰਦੀ ਹੈ, ਪੁਲਿਸ ਨੇ ਸਾਡੇ ਤੇ ਪਰਚਾ ਦਰਜ ਕਰਨਾ ਹੈ। ਇਸ ਕਰਕੇ ਮੇਰੀ ਭਗਵੰਤ ਮਾਨ ਨੂੰ ਬੇਨਤੀ ਹੈ ਵੀ ਇਹਨਾਂ ਠੱਲ ਪਾਈ ਜਾਵੇ, ਪੰਜਾਬ ਪੁਲਿਸ ਨੂੰ ਥੋੜ੍ਹਾ ਜਿਹਾ ਇਹਨਾਂ ਨੂੰ ਸੁਧਾਰ ਕੀਤਾ ਜਾਵੇ, ਪੰਜਾਬ ਪੁਲਿਸ ਡੰਡਾ ਕਾਇਮ ਕੀਤਾ ਜਾਵੇ ਵੀ ਆਹ ਸਾਡੇ ਜਨਤਾ ਦੀ ਸੇਵਾ 'ਚ ਬੈਠੇ ਨੇ, ਵੀ ਸਾਡੇ ਨਾਲ ਸਾਹਮਣੇ ਸਾਡੀ ਲੁੱਟ ਹੋਈ ਨਹੀਂ, ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਅਸੀਂ ਵੀ ਰਾਤੀ 9:15 ਵਜੇ ਦੁਕਾਨਾਂ ਬੰਦ ਕਰ ਦਿੱਤੀ ਤੇ ਕਈ ਵਾਰ 9 ਵਜੇ ਕਰ ਦਿੱਤੀ ਨਾ, ਬੜਾ ਬੁਰਾ ਹਾਲ ਹੈ।
ਰਾਤ ਦੇ ਸਮੇਂ ਗਾਹਕ ਦਾ ਟਾਈਮ ਹੁੰਦਾ ਤੇ
ਸਰ, ਰਾਤੀ 10 ਵਜੇ ਤੱਕ ਗਾਹਕ ਆਉਂਦਾ ਰਹਿੰਦਾ ਸੀ, ਸਾਨੂੰ 9 ਵਜੇ ਡਰ ਪੈ ਜਾਂਦਾ ਹੈ ਵੀ ਪਤਾ ਨਹੀਂ ਕਿੰਨੇ ਕਾਪਾ ਲੈ ਕੇ ਆਏ ਨਾ, ਸਾਡੀ ਸਾਰੀ ਸੇਲ ਲੁੱਟ ਕੇ ਲੈ ਜਾਣੀ। ਸੇਲ ਤਾਂ ਵੈਸੇ ਹੀ ਨਹੀਂ ਸਰਦੀ ਕਰਕੇ, ਪਰ ਜੇ ਵੀ ਹੈਗੀ ਸਾਨੂੰ ਇਹ ਡਰ ਉਹ ਨਾ ਕਿਤੇ ਲੈ ਜਾਵੇ। ਅਸੀਂ ਬਹੁਤ ਪਰੇਸ਼ਾਨ ਆ। ਅਸੀਂ ਹੁਣ ਦਿਲ ਕਰਦੇ ਚਾਬੀਆਂ ਸਾਰੀਆਂ ਇਕੱਠੀਆਂ ਕਰਕੇ ਮਾਰਕੀਟ ਵਾਲੇ ਪੁਲਿਸ ਨੂੰ ਥਾਣੇ ਜਮ੍ਹਾਂ ਕਰਾਈ ਵੀ ਤੁਸੀਂ ਸਾਨੂੰ ਜਾਂ ਰੱਖਿਆ ਦਿਓ ਜਾਂ ਸੁਰੱਖਿਆ ਦਿਓ ਜਾਂ ਤੁਸੀਂ ਸਾਨੂੰ ਦੁਕਾਨਾਂ ਸਾਡੀ ਬੰਦ ਕਰ ਦਿਓ। ਅਸੀਂ ਐਵੇਂ ਸਹਿ ਨਹੀਂ ਸਕਦੇ, ਸਾਡੀ ਬਰਦਾਸ਼ਤ ਤੋਂ ਬਹੁਤ ਬਾਹਰ ਹੋਇਆ ਵਾ। ਇਸ ਤੋਂ ਉੱਤੇ ਜੇ ਹੱਲ ਨਾ ਹੋਇਆ ਫਿਰ ਅਸੀਂ ਧਰਨੇ ਤੇ ਬੈਠਣਾ ਸਾਰਿਆਂ ਨੂੰ।
ਉਹ ਵੇ ਹੁੰਦੇ ਗੱਲੇ ਠੀਕ ਨੇ। ਤੇ ਆ।
ਆਏ ਤਾਂ ਮੇਰੇ ਨਾਲ ਹੀ ਸੀ, ਮੈਂ ਛੱਡਿਆ ਸੀ। ਉਹ ਆਖੇ ਜੀ ਕਹਿੰਦੇ ਮੇਰੀ ਠੀਕ ਨਹੀਂ ਬਣੀ, ਬਜਾਜ ਨੂੰ ਖਾਣੀ।
ਬਹੁਤ ਮਾੜੀ ਹੈ।